Sir, ਕੀ ਨਾਮ ਹੈ ਜੀ?
ਬਲਜੀਤ ਸਿੰਘ ਮੱਕੜ ਹੈ ਜੀ।
ਕਿਹੜੀ ਜਗ੍ਹਾ ਦੁਕਾਨ ਹੈ?
ਫੀਲਡਗੰਜ।
ਅੱਛਾ,
ਅੱਛਾ ਸਰ, ਸਰਦੀਆਂ ਦਾ ਮਾਲ ਲੱਗ ਚੁੱਕਿਆ ਹੈ, ਕਿਸ ਤਰੀਕੇ ਦੇ ਨਾਲ ਆਰਡਰ ਆ ਰਹੇ ਹੈ ਔਰ ਕਿਵੇਂ ਦਾ ਇਸ ਵਾਰ ਦਾ ਜਿਹੜਾ ਸੀਜ਼ਨ ਹੈ ਉਹ ਰਹਿਣ ਵਾਲਾ ਲੱਗਦਾ ਤੁਹਾਨੂੰ?
ਹੂੰ।
ਕਿੰਨੇ ਕੁ ਗ੍ਰਾਹਕੀ ਜਾਂ ਕਿੰਨੇ ਕੁ ਵਪਾਰੀ ਜਿਹੜੇ ਨੇ ਉਹ ਇਸ ਵਾਰ ਆਰਡਰ ਉਹਨਾਂ ਦੇ ਆਏ ਨੇ?
ਨਹੀਂ, ਇਸ ਵਾਰੀ ਬਹੁਤ ਅੱਛਾ ਪੋਜ਼ਿਟਿਵ ਵਾਈਬਸ ਹੈ ਜੀ। ਕਸਟਮਰ ਦਾ ਬਹੁਤ ਅੱਛਾ ਰਿਸਪੌਂਸ ਹੈ। ਜੋ ਵੀ ਅਸੀਂ ਮਾਲ ਮੰਗਵਾ ਰਹੇ ਹਾਂ ਕਿ ਨਾਲ ਦੀ ਨਾਲ ਸੇਲ ਹੋ ਰਿਹਾ ਤੇ ਹੋਰ ਵੀ ਪੈਂਡਿੰਗ ਆਰਡਰ ਚੱਲ ਰਿਹਾ ਹੈ। ਮੌਸਮ ਦਾ ਸਾਥ ਦੇਣ ਕਰਕੇ ਬਹੁਤ ਅੱਛਾ ਰਿਸਪੌਂਸ ਹੈ ਜੀ। ਪਿਛਲੇ ਸਾਲ ਵਾਲਾ ਜਾਂ ਪਹਿਲਾਂ ਦੋ ਸਾਲਾਂ ਤੋਂ ਜੋ ਹੋ ਰਿਹਾ ਸੀਗਾ, ਇਸ ਵਾਰੀ ਉਹ ਮਾਹੌਲ ਨਹੀਂ ਹੈ। ਬਹੁਤ ਅੱਛਾ ਪੋਜ਼ਿਟਿਵ ਵਾਈਬ ਹੈ ਜੀ।
ਜੀ। ਅੱਛਾ, ਕਿੱਥੋਂ ਕਿੱਥੋਂ ਵਪਾਰੀ ਆਉਂਦੇ ਨੇ?
ਪੂਰੇ ਲੁਧਿਆਣਾ ਤਾਂ ਵੂਲਨ ਦੇ ਵਿੱਚ ਪੂਰੇ ਇੰਡੀਆ ਸਕੇਲ ਤੇ ਵਪਾਰੀ ਆਉਂਦਾ ਜੀ। ਅਸਾਮ ਤੋਂ, ਬ- ਬੰਗਲਾਦੇਸ਼ ਤੋਂ, ਮਤਲਬ ਕਿ ਕੈਲਕਟਾ ਤੋਂ, ਜਿਵੇਂ ਲਾ ਲਓ ਅ, ਦਿੱਲੀ ਤੋਂ, ਜੇ ਐਂਡ ਕੇ, ਹਿਮਾਚਲ, ਸਾਰੇ ਸਾਰੀਆਂ ਸਟੇਟਾਂ ਭੁਗਤਦੀਆਂ। ਲੁਧਿਆਣਾ ਵੂਲਨ ਤਾਂ ਬਹੁਤ ਫੇਵਰੇਟ ਫੇਮਸ ਹੈ ਜੀ।
ਕਹਿੰਦੇ ਪਿਛਲੇ ਸਾਲਾਂ ਦੇ ਵਿੱਚ ਜਿਹੜੀ ਆ ਸਰਦੀ ਘੱਟ ਪਈ ਆ, ਲੱਗਦਾ ਕਿ ਇਸ ਵਾਰੀ ਜਿਹੜੇ ਪਿਛਲੇ ਸਾਲਾਂ ਦਾ ਰੁਕਿਆ ਹੋਇਆ ਮਾਲ ਉਹ ਵੀ
ਹੂੰ, ਬਿਲਕੁਲ ਜੀ।
ਵਿਕ?
ਲ- ਪਹਿਲਾਂ ਕਹਿ ਰਹੇ ਸਰਦੀ ਐਤਕੀ ਬਹੁਤ ਪੈਣੀ ਹੈ, ਦਸੰਬਰ ਦੇ ਵਿੱਚ ਮਾਲ ਨਹੀਂ ਮਿਲਣੇ, ਫੈਕਟਰੀਆਂ ਵਿੱਚ ਬਹੁਤ ਓਵਰ ਮਾਲ ਵੀ ਨਹੀਂ ਬਣ ਰਹੇ ਜੀ।
ਹਾਂਜੀ।
ਜਿੰਨਾ ਜਿੰਨਾ ਆਰਡਰ ਸੀਗਾ ਉਹਨਾਂ ਉਹਨਾਂ ਮਾਲ ਅਸੀਂ ਸਾਰੇ ਕਲੀਅਰ ਕਰਕੇ ਬੈਠੇ ਹਾਂ। ਇਸ ਵਾਰੀ ਬਹੁਤ ਜ਼ਿਆਦਾ ਓਵਰ ਠੰਡ ਪੈਣ ਦੀ ਉਮੀਦ ਹੈ ਤੇ ਸਾਡੇ ਕੋਲ ਮਾਲ ਓਵਰ ਵੀ ਨਹੀਂ ਹੈ। ਜਿੰਨਾ ਮਾਲ ਬਣ ਰਿਹਾ, ਨਾਲ ਦੀ ਨਾਲ ਸਾਡਾ ਸਾਰਾ ਜਾ ਰਿਹਾ ਜੀ।
ਅੱਛਾ, ਆਨਲਾਈਨ ਆਰਡਰ ਆ ਰਹੇ ਆਨਲਾਈਨ?
ਆ ਰਹੇ ਜੀ, ਬਹੁਤ ਅੱਛੇ ਆਰਡਰ ਆ ਰਹੇ ਹੈ ਜੀ। ਹਰ ਪੂਰੀ ਇੰਡੀਆ ਸਕੇਲ ਤੋਂ ਆਰਡਰ ਆ ਰਹੇ ਜੀ, ਆਨਲਾਈਨ ਆਰਡਰ ਆ ਰਹੇ ਹੈ।
ਅੱਛਾ ਸਰ, ਲੋਕ ਜਿਵੇਂ ਆਨਲਾਈਨ ਟ੍ਰੇਡਿੰਗ ਵੀ ਕਰਦੇ ਆ, ਲੱਗਦਾ ਉਹਦਾ ਵੀ ਕਿਤੇ ਨਾ ਕਿਤੇ ਇੰਪੈਕਟ ਕਿਤੇ ਨਾ ਕਿਤੇ?
ਹੂੰ ਹੈ ਜੀ, ਮਾਰਕੀਟ ਤੇ ਇਫੈਕਟ ਹੈਗਾ ਉਹਦਾ। ਜਿਵੇਂ ਐਪਸ ਚੱਲ ਰਹੇ ਆ, ਉਹਨਾਂ ਦਾ ਮਤਲਬ ਰਿਟੇਲ ਕਾਊਂਟਰਾਂ ਤੇ ਆ ਕੇ ਉਹਦਾ ਅਸਰ ਹੈਗਾ ਜੀ। ਅਸੀਂ ਆਹ ਨਹੀਂ ਕਹਿ ਸਕਦੇ ਕਿ ਉਹਦਾ ਅਸਰ ਨਹੀਂ ਹੈਗਾ, ਮਤਲਬ ਰਿਟੇਲ ਕਾਊਂਟਰਾਂ ਤੇ ਆ ਕੇ ਉਹਦਾ ਅਸਰ ਹੈਗਾ ਜੀ। ਮਤਲਬ ਕਿ
ਕਿੰਨੇ ਕੁ ਪਰਸੈਂਟ ਲੱਗਦਾ ਕਿ ਪਿਛਲੇ ਸਾਲਾਂ ਨਾਲੋਂ ਸੀਜ਼ਨ ਜਿਹੜਾ ਜ਼ਿਆਦਾ ਵਧੀਆ ਰਹੂਗਾ?
ਮਤਲਬ ਕਹਿ ਸਕਦੇ ਹਾਂ ਪੰਜਾਹ ਪਰਸੈਂਟ।
ਅੱਛਾ, ਪੰਜਾਹ ਪਰਸੈਂਟ ਤੱਕ ਗਰੋਥ ਜਾਣ ਦੀ।
ਹਾਂ ਪਲਾ- ਹਾਂ, ਪਹਿਲੇ ਨਾਲੋਂ ਵਧੀਆ ਚੱਲ ਹੈਗੀ ਹੈ ਜੀ, ਹੈ ਹੋਏਗੀ ਵੀ।
ਲੱਗਦਾ ਵਪਾਰੀਆਂ ਦੇ ਚਿਹਰੇ ਤੇ ਰੌਣਕ ਇਸ ਵਾਰ?
ਹਜੇ ਦਸੰਬਰ ਸਾਡੇ ਕੋਲ ਪਿਆ ਜੀ, ਮਤਲਬ ਦਸੰਬਰ ਸਾਰਾ ਪਿਆ। ਦ- ਇੱਕ ਸ- ਸਰਦੀਆਂ ਦਾ ਤਾਂ ਇੱਕ ਮਹੀਨਾ ਵੀ ਬਹੁਤ ਹੁੰਦਾ ਜੀ, ਥਰਟੀ ਡੇਜ਼ ਵੀ ਬਹੁਤ ਹੁੰਦੇ ਆ। ਮਤਲਬ ਕਿ ਬਾਕੀ ਮਾਲਕ ਦੇ ਹੱਥ ਹੈ ਜੀ, ਮਤਲਬ ਕੁਦਰਤ ਦੇ ਹੱਥ ਹੈ ਸਾਰਾ ਕੁਝ ਜੀ।
ਜਿਸ ਤਰ੍ਹਾਂ ਜੰਮੂ ਕਸ਼ਮੀਰ ਜਾਂ ਹੋਰ ਕਈ ਸ੍ਰੀਨਗਰ ਪਾਸੇ ਜਿਹੜੀ ਬਰਫ਼ਬਾਰੀ ਸ਼ੁਰੂ ਹੋ ਗਈ ਆ ਐਡਵਾਂਸ ਦੇ ਵਿੱਚ, ਉਹਦਾ ਵੀ ਕੋਈ ਅਸਰ?
ਹੂੰ ਹੂੰ ਬਿਲਕੁਲ ਜੀ, ਪੂਰਾ ਅਸਰ ਪਏਗਾ। ਜਦੋਂ ਮਾਲ ਮਾਲਾਂ ਦੀ ਕਦਰ ਪਊਗੀ, ਮਾਲ ਬਣੇ ਘੱਟ ਹੈ, ਡਿਮਾਂਡ ਐਤਕੀ ਜ਼ਿਆਦਾ ਵਾ, ਮਤਲਬ ਕਿ ਪੂਰਾ ਅਸਰ ਰਹੇਗਾ ਜੀ ਉਹਦਾ। ਮਤਲਬ ਕਿ ਕੋਈ ਦਿੱਕਤ ਵਾਲੀ ਗੱਲ ਨਹੀਂ, ਸਾਡੇ ਮਾਲ ਨਹੀਂ ਐਤਕੀ ਬਚਣਗੇ, ਜਿਹੜੇ ਪਿਛਲੇ ਮਾਲ ਉਹ ਵੀ ਸਾਰੇ ਕਲੀਅਰ ਹੋ ਜਾਣਗੇ ਜੀ।
ਸਰ, ਕੀ ਸ਼ੁਭ ਨਾਮ?
ਮਨਪ੍ਰੀਤ ਸਿੰਘ ਭਾਜੀ।
ਅੱਛਾ, ਕਿਹੜੀ ਜਗ੍ਹਾ ਦੁਕਾਨ ਆ ਸਰ?
ਅਸੀਂ ਫੀਲਡਗੰਜ ਸਰ, ਲੁਧਿਆਣੇ ਤੋਂ।
ਹੋਲਸੇਲ?
ਹੋਲਸੇਲ ਭਾਜੀ, wholesale।
ਅੱਛਾ ਸਰ, ਕਿਸ ਤਰ੍ਹਾਂ ਦਾ ਪਿਛਲੇ ਸੀਜ਼ਨਾਂ ਨਾਲੋਂ ਫਰਕ ਹੈ, ਕਿੰਨਾ ਕੁ ਫਰਕ ਹੈ, ਕਿੰਨਾ ਕੁ ਕੰਮ ਦੇ ਵਿੱਚ ਤੇਜ਼ੀ ਹੈ ਜੀ?
ਨਹੀਂ, ਐਤਕੀ ਸਾਲ ਤਾਂ ਭਾਜੀ ਬਹੁਤ ਫਰਕ ਹੈ। ਕੰਮ ਵੀ ਐਤਕੀ ਸਾਲ ਠੀਕ ਹੈ, ਐਤਕੀ ਕੰਮ ਬਹੁਤ ਸੋਹਣਾ ਹੈ, ਬਲਕਿ ਮਾਲ ਨਹੀਂ ਪੂਰੇ ਹੋ ਰਹੇ ਭਾਜੀ। ਆਹ ਦੇਖੋ ਦੁਕਾਨ ਤੇ ਖਿਲਾਰਾ, ਸਾਡਾ ਗੋਡਾਊਨ ਉੱਦਾਂ ਖਿਲ ਰਿਹਾ ਪਿਆ, ਮਾਲ ਨਹੀਂ ਪੂਰੇ ਹੋ ਰਹੇ, ਤੁਸੀਂ ਹਿਸਾਬ ਲਗਾ ਲਓ।
ਅੱਛਾ, ਕਿਹੜੀ ਕਿਹੜੀ ਜਗ੍ਹਾ ਤੋਂ ਜਿਹੜੇ ਗਾਹਕ ਆਉਣੇ ਸ਼ੁਰੂ ਹੋ ਗਏ ਨੇ ਜਾਂ ਫਿਰ?
ਸਾਰੇ ਭਾਜੀ, ਸਾਰੇ ਆਲ ਓਵਰ ਇੰਡੀਆ ਤੋਂ ਹੁਣ ਤੱਕ ਗਾਹਕ ਆ ਰਿਹਾ। ਹੋਰ ਗਾਹਕ ਵੈਸੇ ਤਾਂ ਦੋ ਮਹੀਨੇ ਪਹਿਲੇ ਤੋਂ ਥੋੜਾ ਥੋੜਾ ਸ਼ੁਰੂ ਹੋ ਗਿਆ ਸੀ ਆਣਾ, ਹੁਣ ਫੁੱਲ ਫਲੈਸ਼ 'ਚ ਆ ਰਿਹਾ ਮਾਲ, ਫੁੱਲ ਫਲੈਸ਼ 'ਚ ਗਾਹਕ ਆ ਰਿਹਾ।
ਅੱਛਾ, ਜਿੱਦਾਂ ਜਿੱਦਾਂ ਪੰਜਾਬ ਦੇ ਵਿੱਚ ਕਹਿੰਦੇ ਸਭ ਤੋਂ ਬਾਅਦ ਜਿਹੜੀ ਸੀਜ਼ਨ ਦੀ ਸ਼ੁਰੂਆਤ ਹੁੰਦੀ ਹੈ, ਇਸ ਵਾਰੀ ਐਡਵਾਂਸ?
ਐਡਵਾਂਸ ਐਡਵਾਂਸ ਐਤਕੀ ਡੇਢ ਦੋ ਮਹੀਨੇ ਪਹਿਲੇ ਤੋਂ ਗਾਹਕ ਸ਼ੁਰੂ ਹੋ ਗਿਆ ਸੀ।
ਅੱਛਾ, ਪਿਛਲੇ ਸਾਲ ਨਾਲੋਂ ਤੇ ਇਸ ਸਾਲ 'ਚ ਕਿੰਨਾ ਫਰਕ ਹੈ ਕੰਮ?
ਬਹੁਤ ਫਰਕ ਹੈ ਭਾਜੀ, ਬਹੁਤ ਫਰਕ ਹੈ ਐਤਕੀ ਸਾਲ।
ਕਿਹੜੀ ਕਿਹੜੀ ਜਗ੍ਹਾ ਤੋਂ ਜ਼ਿਆਦਾ ਆਰਡਰ ਆ ਗਏ ਜੀ?
ਅੱਛਾ, ਜਿੱਦਾਂ ਬਰਫ਼ਬਾਰੀ
ਸਾਰੇ ਪਾਸੇ ਤੋਂ ਹੀ ਆ ਰਹੇ ਭਾਜੀ, ਅਸੀਂ ਤਾਂ ਆਲ ਓਵਰ ਇੰਡੀਆ, ਵਰਲਡ 'ਚ ਵੀ, ਮਤਲਬ ਬਾਹਰ ਵੀ ਮਾਲ ਜਾ ਰਿਹਾ ਸਾਡਾ ਤਾਂ। ਹਾਂ, ਆਊਟ ਆਫ ਇੰਡੀਆ ਵੀ ਜਾ ਰਿਹਾ।
ਆਊਟ ਆਫ ਇੰਡੀਆ ਵੀ ਜਾ ਰਿਹਾ? ਅੱਛਾ, ਜਿਸ ਤਰ੍ਹਾਂ ਜਿਹੜੀ ਬਰਫ਼ਬਾਰੀ ਹੋਈ ਆ, ਉਹਦਾ ਕੋਈ ਫਰਕ ਪਊਗਾ, ਜਿੱਦਾਂ ਐਡਵਾਂਸ ਦੇ ਵਿੱਚ ਬਰਫ਼ਬਾਰੀ ਹੋ ਗਈ?
ਭਾਜੀ, ਮਾਲ ਤੁਸੀਂ ਬਰਫ਼ਬਾਰੀ ਤਾਂ ਚਲੋ ਜਿਹੜੀ ਹੁਣ ਪੈ ਗਈ ਸੋ ਪੈ ਗਈ, ਮਾਲ ਮੈਂ ਤੁਹਾਨੂੰ ਕਹਿ ਰਿਹਾ ਪਹਿਲੇ ਹੀ ਨਹੀਂ ਪੂਰੇ ਹੋ ਰਹੇ ਵੀਰ ਜੀ। ਦਸੰਬਰ ਮਹੀਨੇ ਦਾ ਸਾਨੂੰ ਇਹ ਲੱਗ ਰਿਹਾ ਕਿ ਮਾਲ ਸ਼ਾਇਦ ਸਾਡੇ ਕੋਲ ਹੋਣਗੇ ਵੀ, ਜਿਸ ਹਿਸਾਬ ਨਾਲ ਇਸ ਟਾਈਮ ਮਾਲ ਦੀ ਪੋਜੀਸ਼ਨ ਹੋਈ ਪਈ ਹੈ। ਖਾਨੇ ਖਾਲੀ ਨੇ, ਮਾਲ ਖਾਲੀ ਹੈ, ਗੋਡਾਊਨ ਤੱਕ ਖਾਲੀ ਹੋਏ ਪਏ।
ਅੱਛਾ, ਐਡਵਾਂਸ ਯਾਨੀ ਕਿ ਚੱਲਦਾ।
ਐਡਵਾਂਸ ਐਡਵਾਂਸ ਭਾਜੀ, ਮਾਲ ਜਿਹੜਾ ਹੁਣ ਪਾਈਪ ਲਾਈਨ ਚਾਹੀਏ ਨਾ, ਉਹੀ ਹੈ, ਕਿਉਂਕਿ ਐਤਕੇ ਸਾਲ ਪਹਿਲਾਂ ਅਸੀਂ ਸਾਰੇ ਡਰ ਗਏ ਸੀ ਕਿ ਸ਼ਾਇਦ ਕੁਝ ਹੜ੍ਹ ਆ ਗਏ ਸੀ ਤਾਂ ਕਿਧਰੇ ਕੰਮ ਘੱਟ ਨਾ ਜਾਏ, ਲੇਕਿਨ ਉਲਟਾ ਕੰਮ ਹੋਇਆ ਜੀ, ਉਸ ਤੋਂ ਮੁਕਾਬਲੇ ਕੰਮ ਬਲਕਿ ਵਧਿਆ ਇਸ ਸਾਲ।
ਹਾਂਜੀ ਸਰ, ਸਭ ਤੋਂ ਪਹਿਲਾਂ ਨਾਮ ਜੀ ਤੁਹਾਡਾ?
ਵਿਨੋਦ ਥਾਪਰ, ਚੇਅਰਮੈਨ ਨੈਟਵਰਕ ਹੱਬ। ਮੇਰੀ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ।
ਅੱਛਾ ਸਰ, Hosiery ਦਾ ਸੀਜ਼ਨ ਕਿਵੇਂ ਚੱਲ ਰਿਹਾ? ਸਰਦੀ ਦੀ ਰੁੱਤ ਸ਼ੁਰੂ ਹੋ ਚੁੱਕੀ ਹੈ, ਕਿੰਨੇ ਕੁ ਆਰਡਰ ਹੁਣ ਤੱਕ ਆਏ ਨੇ ਜਾਂ ਕਿਸ ਤਰੀਕੇ ਦੇ ਨਾਲ ਕਾਰੋਬਾਰ ਤੇ ਅਸਰ ਹੈ?
ਕੋਵਿਡ ਦੇ ਬਾਅਦ ਸਾਡਾ ਸੀਜ਼ਨ ਬਿਲਕੁਲ ਠੀਕ ਨਹੀਂ ਰਿਹਾ, ਡਿਸਟਰਬ ਸੀਜ਼ਨਾਂ ਲੱਗਦੀਆਂ ਰਹੀਆਂ, ਲੇਕਿਨ ਇਸ ਸਾਲ ਬਹੁਤ ਅੱਛਾ ਸੀਜ਼ਨ ਹੈ। ਸਰਦੀ ਟਾਈਮ ਦੀ ਆ ਗਈ, ਪਹਾੜਾਂ 'ਚ ਬਰਫ਼ ਪੈ ਰਹੀ ਹੈ, ਉਹਦਾ ਇੰਪੈਕਟ ਪੂਰਾ ਨਾਰਦਰਨ ਇੰਡੀਆ 'ਚ ਆ ਚੁੱਕਾ ਹੈ। ਕਸਟਮਰ ਸਾਡੇ ਕੋਲ ਆਉਣਾ ਸ਼ੁਰੂ ਹੋ ਗਏ, ਸਪਲਾਈਆਂ ਸ਼ੁਰੂ ਹੋ ਗਈਆਂ, ਪ੍ਰੋਡਕਸ਼ਨਾਂ ਪੂਰੀਆਂ। ਔਰ ਇੱਕ ਮੁਸ਼ਕਿਲ ਸੀ, ਲੇਬਰ ਦੀ ਸ਼ਾਰਟੇਜ ਸੀ। ਬਿਹਾਰ ਦਾ ਇਲੈਕਸ਼ਨ ਖਤਮ ਹੋ ਗਿਆ, ਲੇਬਰ ਆਉਣੀ ਸ਼ੁਰੂ ਹੋ ਗਈ। ਮਤਲਬ ਇਸ ਸਾਲ ਸਾਰੇ ਪਾਸਿਓਂ ਸ਼ੁਭ ਸੰਕੇਤ ਹੀ ਆ ਰਹੇ ਨੇ।
ਸਰ, ਕਿਹੜੇ ਕਿਹੜੇ ਰਾਜਾਂ ਤੋਂ ਜ਼ਿਆਦਾਤਰ ਆਰਡਰ ਜਿਹੜੇ ਆਏ ਨੇ ਔਰ ਕਿਸ ਚੀਜ਼ ਦੀ ਜ਼ਿਆਦਾਤਰ ਜਿਹੜੀ ਡਿਮਾਂਡ ਹੈ?
ਮੋਰ ਦੈਨ ਪੰਜਾਹ ਪਰਸੈਂਟ ਨਾਰਦਰਨ ਇੰਡੀਆ 'ਚ ਮਾਲ ਵਿਕਦਾ। ਨਾਰਦਰਨ ਇੰਡੀਆ 'ਚ ਯੂਪੀ, ਬਿਹਾਰ, ਰਾਜਸਥਾਨ, ਹਰਿਆਣਾ, ਹਿਮਾਚਲ, J and K, up to Calcutta Northern India ਗਿਣਿਆ ਜਾਂਦਾ ਤੇ ਇਸ ਕਰਕੇ ਨਾਰਦਰਨ ਇੰਡੀਆ ਸਭ ਤੋਂ ਜ਼ਿਆਦਾ ਮਾਲ ਲੱਗਦਾ।
ਅੱਛਾ ਸਰ, ਕਿੰਨੇ ਕੁ ਜ਼ਿਆਦਾਤਰ ਅਗਰ ਪਿਛਲੇ ਸਾਲਾਂ ਦੀ ਗੱਲ ਕਰੀਏ, ਇਸ ਸਾਲਾਂ ਦੀ ਗੱਲ ਕਰੀਏ, ਕਿੰਨਾ ਕੁ ਅਸਰ ਹੈ ਜਾਂ ਕਿੰਨਾ ਕੁ ਅ, ਜਿਹੜਾ ਪਿਛਲੀ ਵਾਰ ਦੇ ਨਾਲੋਂ ਵਿੱਤੀ ਇਸ ਵਾਰ ਜਿਹੜਾ ਕੰਮ ਦੇ ਉੱਤੇ ਅਸਰ?
ਅਸੀਂ ਆਪਟੀਮਿਸਟਿਕ ਹਾਂ, ਆਸ਼ਾਵਾਦੀ ਹਾਂ। ਸਾਨੂੰ ਉਮੀਦ ਹੈ ਕਿ ਐਤਕੀ ਸਾਡੀ ਇਨਕਰੀਜ਼ ਪੰਦਰਾਂ ਤੋਂ ਵੀਹ ਪਰਸੈਂਟ ਰਹੇਗੀ ਔਰ ਇੰਡਸਟਰੀ ਨੂੰ ਬਹੁਤ ਅੱਛਾ ਫਾਇਦਾ ਹੋਣ ਵਾਲਾ ਹੈ। ਇੰਡਸਟਰੀ ਪ੍ਰਫੁੱਲਿਤ ਹੋਏਗੀ, ਚਾਰ ਪੈਸੇ ਆਏਂਗੇ ਤੇ ਬਾਕੀ ਇੰਡਸਟਰੀਆਂ ਦੇ, Hosiery ਇੰਡਸਟਰੀ ਚੱਲਦੀ ਹੈ ਤੇ ਬਾਕੀ ਇੰਡਸਟਰੀਆਂ ਵੀ ਚੱਲਦੀ ਹੈ। ਖਾਸ ਤੌਰ 'ਤੇ ਪ੍ਰਾਪਰਟੀ ਦਾ ਜ਼ਰੂਰ Hosiery ਇੰਡਸਟਰੀ ਦੇ ਨਾਲ ਰਿਲੇਟਡ ਹੈ।
ਅੱਛਾ ਸਰ, ਜਿਵੇਂ ਪੁਰਾਣੇ ਆਰਡਰ ਆਉਂਦੇ ਸੀ, ਪਹਿਲਾਂ ਤੁਹਾਡੇ ਕੋਲ ਆਪ ਜਿਹੜੇ ਵਪਾਰੀ ਚੱਲ ਕੇ ਆਉਂਦੇ ਸੀ, ਸੈਂਪਲ ਦਿੰਦੇ ਸੀ, ਆਰਡਰ ਲੈਂਦੇ ਸੀ, ਲੱਗਦਾ ਆਨਲਾਈਨ ਦਾ ਵੀ ਅੱਜ ਕੱਲ੍ਹ ਜਿਵੇਂ ਟ੍ਰੈਂਡ ਹੈ, ਕੋਈ ਅਸਰ ਲੱਗਦਾ ਇਹਦਾ?
ਹਾਂ, ਕਾਫੀ ਔਨਲਾਈਨ ਮਾਲ ਵਿਕਣ ਲੱਗ ਗਿਆ। ਇਹ ਟ੍ਰੈਂਡ ਦਿਨ ਪਰ ਦਿਨ ਵੱਧਦਾ ਜਾ ਰਿਹਾ ਔਰ ਪੱਚੀ ਤੋਂ ਤੀਹ ਪਰਸੈਂਟ ਔਨਲਾਈਨ ਮਾਲ ਵਿਕ ਰਿਹਾ ਹੈ।
ਅਸਲ ਜਿਸ ਤਰ੍ਹਾਂ ਸੀਜ਼ਨ ਸੁੰਗੜਦਾ ਹੀ ਜਾ ਰਿਹਾ ਸੀ, ਸਰਦੀ ਦਾ ਖਾਸ ਤੌਰ ਤੇ ਛੋਟਾ ਹੁੰਦਾ ਜਾ ਰਿਹਾ ਸੀ, ਲੱਗਦਾ ਕਿ ਇਸ ਵਾਰੀ ਮੁਨਾਫਾ ਹੋਊਗਾ? ਸੀਜ਼ਨ ਲੰਬਾ ਜਾਣ ਦੀਆਂ ਕੁਝ ਉਮੀਦਾਂ ਜਿਹੜੀਆਂ ਨੇ?
ਵੈਦਰ ਪ੍ਰੈਡਿਕਸ਼ਨ ਤਾਂ ਇਹੀ ਹੈ ਜੀ, ਜੋ ਕਿ ਐਤਕੀ ਸਰਦੀ ਅੱਗੇ ਦਸੰਬਰ 'ਚ ਪੈਂਦੀ ਸੀ, ਹੁਣ ਨਵੰਬਰ 'ਚ ਹੈਗੀ। ਅੱਗੇ ਮਹੀਨੇ ਦਾ ਸੀਜ਼ਨ ਸਰਦੀ ਹੁੰਦੀ, ਅੱਗੇ ਡੇਢ ਦੋ ਮਹੀਨੇ ਪੈਗੀ, ਉਹਦੇ ਨਾਲ ਬੈਨੀਫਿਟ ਹੋਏਗਾ।
ਸਰ, ਜਿਸ ਤਰ੍ਹਾਂ ਜਿਹੜੇ ਕਾਰੋਬਾਰੀ ਨੇ, ਉਹਨਾਂ ਨੇ ਮਾਲ ਬਣਾਉਣਾ ਵੀ ਘੱਟ ਕਰਤਾ ਸੀ, ਲੱਗਦਾ ਕਿ ਇਸ ਵਾਰੀ ਮਾਲ ਦੁਬਾਰਾ ਬਣਾਉਣ ਪਾਈਪਲਾਈਨ ਦੇ ਵਿੱਚ ਪਾਉਣਾ ਪਊ ਜਾਂ ਦੁਬਾਰਾ ਬਣਾਉਣਾ ਪਊ ਜਾਂ ਆਰਡਰਾਂ ਨੂੰ ਲੈ ਕੇ ਕਿਸ ਤਰ੍ਹਾਂ ਦੀ?
ਉਹ ਸਲੋ ਡਾਊਨ ਕਰ ਦਿੰਦੇ ਹੁੰਦੇ ਸੀ, ਐਤਕੀ ਚੜ੍ਹਦੀ ਕਲਾ ਹੈ, ਐਤਕੀ ਸਲੋ ਡਾਊਨ ਤੇਜ਼ੀ ਹੈ, ਪੂਰੀ ਤੇਜ਼ੀ ਹੈ।
ਪੂਰੀ ਤੇਜ਼ੀ ਹੈ ਜੀ।